ਮੇਰਾ ਨਾਮ ਮੁਹੰਮਦ ਯਕੂਬ। ਮੈਨੂੰ ਛੋਟੇ ਹੁੰਦਿਆਂ ਪਿਆਰ ਦੇ ਨਾਲ ਮੇਰੀਆਂ ਵੱਡੀਆਂ ਭੈਣਾਂ ਸੂਬਾ ਵੀ ਕਹਿੰਦੀਆਂ ਸੀ। ਮੇਰੇ ਬਾਪੂ ਦਾ ਨਾਮ ਮੁਹੰਮਦ ਇਬਰਾਹੀਮ, ਜਿਹਨੂੰ ਕਿ ਆਮ ਤੌਰ ਤੇ ਲੰਬਾ ਇਬਰਾ ਕਹਿੰਦੇ ਸੀ। ਮੇਰੀ ਮਾਤਾ ਦਾ ਨਾਂ ਸਕੀਨਾ ਬੀਬੀ ਸੀ। ਮੇਰਾ ਜਨਮ ਤਹਿਸੀਲ ਰੋਪੜ, ਜ਼ਿਲ੍ਹਾ ਅੰਬਾਲੇ ਦੇ ਇੱਕ ਪਿੰਡ ਕੋਟਲਾ ਨਿਹੰਗ, ਜਿਹੜਾ ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਸਾਹਮਣੇ ਸੀ, ਉੱਥੇ ਹੋਇਆ, ਜਿਹਨੂੰ ਕਿ ਪਠਾਣਾਂ ਦਾ ਕੋਟਲਾ ਵੀ ਕਹਿੰਦੇ ਸੀ। ਉਜਾੜਿਆਂ ਦੇ ਵੇਲੇ ਜਦੋਂ ਅਸੀਂ ਪਾਕਿਸਤਾਨ ਆ ਰਹੇ ਸੀ ਤੇ ਸਾਡੀ ਗੱਡੀ ਤੇ ਸਰਹੰਦ ਦੇ ਕੋਲ ਹਮਲਾ ਹੋਇਆ। ਇਸ ਹਮਲੇ ਵਿੱਚ ਮੇਰਾ ਇੱਕ ਵੱਡਾ ਭਰਾ, ਜਿਹਦਾ ਨਾਂ ਹਸਨ ਮੁਹੰਮਦ, ਜਿਹਨੂੰ ਕਿ ਬਾਬੂ ਵੀ ਕਹਿੰਦੇ ਸੀ, ਮੇਰੀ ਵੱਡੀ ਭੈਣ ਹਸਮਤ ਬੀਬੀ ਉਰਫ ਹੱਸੀ, ਜਿਹਦਾ ਵਿਆਹ ਰੋਪੜ ਸ਼ਹਿਰ ਵਿੱਚ ਹੋਇਆ ਸੀ, ਉਹਦੇ ਘਰ ਵਾਲੇ ਦਾ ਨਾਂ ਦੀਨਾ ਸੀ। ਉਹਦੇ ਨਾਲ ਉਹਦਾ ਇੱਕ ਪੁੱਤਰ ਜਿਹਦਾ ਨਾਂ ਗੁਲਾਮ ਮੁਹੰਮਦ ਗਾਮਾ ਸੀ। ਦੂਸਰੀ ਭੈਣ ਸ਼ਕੂਰਾਂ ਬੀਬੀ, ਜਿਹਦਾ ਵਿਆਹ ਰੋਪੜ ਸ਼ਹਿਰ ਦੇ ਕੋਲ ਇੱਕ ਪਿੰਡ ਹੁਸੈਨਪੁਰ ਵਿੱਚ ਹੋਇਆ ਸੀ, ਉਹਦੇ ਨਾਲ ਵੀ ਉਹਦਾ ਇੱਕ ਪੁੱਤਰ ਸੀ ਜਿਹਦੀ ਉਮਰ 3 ਕੁ ਸਾਲ ਸੀ, ਉਹਦਾ ਨਾਂ ਮਕਬੂਲ ਸੀ। ਤੇ ਤੀਜੀ ਭੈਣ ਫਾਤਮਾ ਬੀਬੀ ਉਰਫ ਫਾਤਾ, ਜਿਹਦੀ ਉਮਰ 13 ਸਾਲ ਸੀ। ਇਸ ਹੱਲੇ ਦੇ ਵਿੱਚ ਮੇਰੇ ਪਰਿਵਾਰ ਦਾ ਇਹ ਲੋਕ ਗਵਾਚ ਗਏ ਤੇ ਅੱਜ ਤੱਕ ਇਹਨਾਂ ਦਾ ਕੋਈ ਪਤਾ ਨਹੀਂ ਚੱਲ ਸਕਿਆ। ਮੇਰੇ ਘਰ ਵਾਲੀ, ਜਿਹਦਾ ਨਾਂ ਫਤਿਹ ਬੀਬੀ, ਪਿਓ ਦਾ ਨਾਂ ਨੱਥਾ ਤੇ ਮਾਂ ਦਾ ਨਾਂ ਬਸੋ ਸੀ, ਉਹ ਆਪਣੇ ਮਾਪਿਆਂ ਦੇ ਪਿੰਡ ਕਾਂਝਲਾ, ਜਿਹੜਾ ਕਿ ਅੱਜ ਕੱਲ੍ਹ ਮੇਰੇ ਖਿਆਲ 'ਚ ਤਹਿਸੀਲ ਮੋਰਿੰਡੇ ਵਿੱਚ ਆ, ਉੱਥੇ ਦੀ ਸੀ। ਉਹ ਆਪਣੇ ਮਾਪਿਆਂ ਦੇ ਪਿੰਡੋਂ ਗਵਾਚੀ, ਉਹਦਾ ਅੱਜ ਤੱਕ ਕੋਈ ਪਤਾ ਨਹੀਂ ਚੱਲ ਸਕਿਆ। ਇਹਨਾਂ ਵਿੱਚੋਂ ਕੋਈ ਜਾਂ ਕੋਈ ਐਸਾ ਬੰਦਾ ਜਿਹੜਾ ਇਹਨਾਂ ਨੂੰ ਜਾਣਦਾ ਹੋਵੇ, ਮੇਰੇ ਨਾਲ ਇਹਨਾਂ ਨੰਬਰਾਂ ਤੇ ਰਾਬਤਾ ਕਰੇ। ਪਾਕਿਸਤਾਨ ਦਾ ਨੰਬਰ 0092 0300 7256334, ਦੂਸਰਾ ਨੰਬਰ 0092 0313 7856334। ਇੰਡੀਆ ਦਾ ਨੰਬਰ ਆ, ਮੁਹੰਮਦ ਸ਼ਹਿਨਸ਼ਾਹ ਮੇਰਾ ਇਹ ਦੋਸਤ ਆ, ਇਹਦਾ ਨੰਬਰ ਆ 0091 98 15 53 1786। ਇੱਕ ਇੰਡੀਆ ਦਾ ਦੂਸਰਾ ਨੰਬਰ ਆ, ਲਖਵੀਰ ਲੱਖੇ ਦਾ ਇਹ ਨੰਬਰ ਆ। ਇਹ ਲਖਵੀਰ ਲੱਖਾ ਉਸ ਘਰ 'ਚ ਰਹਿੰਦਾ ਜਿਹੜਾ ਮੇਰੇ ਬਾਪੂ ਦਾ ਸੀ। 0091 98 14 68 23 30। ਮੈਂ ਅੱਜ ਕੱਲ੍ਹ ਫੈਸਲਾਬਾਦ, ਜਿਹਨੂੰ ਕਿ ਪਹਿਲਾਂ ਲਾਇਲਪੁਰ ਕਹਿੰਦੇ ਸੀ, ਰੇਲਵੇ ਸਟੇਸ਼ਨ ਦੇ ਨਾਲ ਇੱਕ ਮੁਹੱਲਾ ਤਾਰਕਾਬਾਦ, ਮੈਂ ਉੱਥੇ ਰਹਿੰਦਾ ਹਾਂ। ਜਿਹੜਾ ਵੀ ਭਰਾ ਇਸ ਵੀਡੀਓ ਨੂੰ ਦੇਖੇ, ਸੁਣੇ, ਉਹ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਸ਼ੇਅਰ ਕਰੇ। ਤੁਹਾਡੀ ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ।